ਜਿਹੜੀ ਇੱਕ ਸੋਸ਼ਲ ਮੀਡੀਆ ਤੇ ਜਿਹੜੀ ਖਬਰ ਹੈਗੀ ਵਾਇਰਲ ਹੋ ਰਹੀ ਹੈਗੀ ਰਣਜੀਤ ਗਿੱਲ ਪੱਤਰਕਾਰ ਦੇ ਉੱਤੇ ਜਿਹੜੀ ਹਮਲੇ ਸੰਬੰਧੀ ਖਬਰ ਹੈਗੀ ਫਕਰਸਰ ਪਿੰਡ ਦੀ, ਇਸ ਦੇ ਵਿੱਚ ਅ, ਮੈਂ ਇਹ ਦੱਸਣਾ ਚਾਹੁੰਦਾ ਗਾ ਕਿ ਇਸ ਲੜਾਈ ਸੰਬੰਧੀ ਜਿਹੜੀ ਹੈਗੀ ਹੈ ਇੱਕ ਸੌ ਬਾਰਾਂ ਦੇ ਉੱਤੇ ਪਹਿਲੀ ਕੰਪਲੇਂਟ ਜਿਹੜੀ ਪੁਲਿਸ ਨੂੰ ਮੌਸੂਲ ਹੁੰਦੀ ਹੈ ਤੇ ਕਰੀਬ ਪੰਜ ਦਸ ਮਿੰਟ ਦੇ ਅੰਦਰ ਅੰਦਰ ਹੀ ਜਿਹੜੀ ਹੈ ਪੁਲਿਸ ਮੌਕਾ ਤੇ ਵਿਕਟਮ ਦੇ ਕੋਲੇ ਰਣਜੀਤ ਗਿੱਲ ਪਾਸ ਪਹੁੰਚ ਜਾਂਦੀ ਹੈਗੀ। ਉਸ ਤੋਂ ਬਾਅਦ ਜੋ ਉਹਦੀ ਮੁੱਢਲੀ ਪੁੱਛਗਿੱਛ ਕੀਤੀ ਜਾਂਦੀ ਹੈਗੀ, ਉਸ ਤੋਂ ਬਾਅਦ ਹੀ ਜਿਹੜੇ ਬਾਕੀ ਥਾਣਾ ਦੇ ਮੁਲਾਜ਼ਮ ਉੱਥੇ ਹਾਜ਼ਰ ਆ ਜਾਂਦੇ ਨੇ ਤੇ ਇਹ ਮੁੱਢਲੀ ਜਾਣਕਾਰੀ ਤੋਂ ਇਹ ਪਤਾ ਲੱਗਦਾ ਹੈਗਾ ਕਿ ਫਕਰਸਰ ਪਿੰਡ ਦੇ ਵਿੱਚ ਰਣਜੀਤ ਗਿੱਲ ਨੂੰ ਇੱਕ ਕੋਈ ਇਨਫੋਰਮੇਸ਼ਨ ਸੀਗੀ ਕਿ ਕੋਈ ਸ਼ਾਇਦ ਬਾਹਰੋਂ ਝੋਨਾ ਲਿਆ ਕੇ ਵੇਚਣ ਦਾ ਜਾਂ ਕੁਛ ਇਸ ਤਰ੍ਹਾਂ ਦਾ ਕੋਈ ਇਲੀਗਲ ਐਕਟੀਵਿਟੀ ਚੱਲ ਰਹੀ ਹੈ, ਜੋ ਇਹ ਮੌਕੇ ਦੇ ਉੱਤੇ ਦਾਣਾ ਮੰਡੀ ਦੇ ਵਿੱਚ ਗਏ ਸੀ। ਉੱਥੇ ਜਦੋਂ ਇਹਨਾਂ ਦੀ ਆੜ੍ਹਤੀ ਦੇ ਨਾਲ ਗੱਲਬਾਤ ਦੇ ਦੌਰਾਨ ਜਿਹੜੀ ਹੈਗੀ ਹੈ ਇਹਨਾਂ ਦੀ ਆਲਟਰਕੇਸ਼ਨ ਹੋ ਗਈ, ਪਹਿਲਾਂ ਜ਼ੁਬਾਨੀ ਤੌਰ ਤੇ ਲੜੇ ਤੇ ਫਿਰ ਗੁੱਥਮ ਗੁੱਥਾ ਹੋ ਗਏ। ਉਸ ਤੋਂ ਬਾਅਦ ਜਿਹੜਾ ਹੈਗਾ ਗਾ ਅ, ਇਹਨਾਂ ਵੱਲੋਂ ਪੁਲਿਸ ਨੂੰ ਕੰਪਲੇਂਟ ਦਿੱਤੀ ਗਈ ਸੀ। ਇਹ ਮੌਕਾ ਤੇ ਇੱਥੇ ਗਿੱਦੜਬਾਹਾ ਹਸਪਤਾਲ ਪਹੁੰਚ ਗਏ ਤੇ ਉਸ ਤਰਫੋਂ ਦੂਸਰੀ ਤਰਫੋਂ ਵੀ ਜਿਹੜੀ ਹੈਗੀ ਹੈ ਇੱਕ ਕੰਪਲੇਂਟ ਮੌਸੂਲ ਹੋਈ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਅ, ਰਣਜੀਤ ਗਿੱਲ ਦੇ ਉੱਤੇ ਜਿਹੜੇ ਆਰੋਪ ਲਗਾਏ ਗਏ ਨੇ ਕਿ ਇਹ- ਇਹਨਾਂ ਵੱਲੋਂ ਜਿਹੜੇ ਇੱਥੇ ਜਾਤੀ ਸੂਚਕ ਸ਼ਬਦਾਂ ਦਾ ਪ੍ਰਯੋਗ ਕੀਤਾ ਗਿਆ ਤੇ ਉਹਨਾਂ ਨੂੰ ਇੱਕ ਤਰ੍ਹਾਂ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਜੋ ਦੋਨਾਂ ਚੀਜ਼ਾਂ ਦੀ ਜਿਹੜੀ ਹੈਗੀ ਹੈਗੀ ਇਹ ਜਿਹੜੀ ਹੈਗੀ ਤਸਦੀਕ ਕੀਤੀ ਜਾ ਰਹੀ ਹੈਗੀ, ਜੋ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ ਉਹ ਪੂਰੀ ਤਰ੍ਹਾਂ ਉੱਤੇ ਕੀਤੀ ਜਾਵੇਗੀ। ਤੇ ਮੈਂ ਅ, ਸਾਰਿਆਂ ਨੂੰ ਆਸ਼ਵਾਸਨ ਦਿਵਾਉਣਾ ਚਾਹੁੰਦਾ ਕਿ ਪੁਲਿਸ ਹਮੇਸ਼ਾ ਹੀ ਮੀਡੀਆ ਦੇ ਨਾਲ ਹੈਗੀ ਹੈ ਤੇ ਜੋ ਬਿਲਕੁਲ ਇਸ ਮਾਮਲੇ ਦੀ ਨਿਰਪੱਖ ਜਾਂਚ ਕੀਤੀ ਜਾਵੇਗੀ ਤੇ ਜੈਸੀ ਸੂਰਤ ਹੋਵੇਗੀ ਵੈਸੀ ਕਾਰਵਾਈ ਕੀਤੀ ਜਾਵੇਗੀ। ਤੇ ਮੇਰੇ ਵੱਲੋਂ ਵੀ ਜਿਹੜਾ ਇੱਥੇ ਪਹੁੰਚ ਕੇ ਜਿਹੜਾ ਹੈਗਾ ਰਣਜੀਤ ਗਿੱਲ ਪੱਤਰਕਾਰ ਨੂੰ ਤੇ ਬਾਕੀ ਹੋਰ ਪੱਤਰਕਾਰ ਭਾਈਚਾਰੇ ਨੂੰ ਮਿਲਿਆ ਗਿਆ ਤੇ ਉਹਨਾਂ ਨੂੰ ਆਸ਼ਵਾਸਨ ਦਵਾਇਆ ਗਿਆ ਕਿ ਜੋ ਜੋ ਵੀ ਇਸ ਦੇ ਵਿੱਚ ਸੱਚਾਈ ਹੋਊਗੀ ਉਹ ਕਾਰਵਾਈ ਕੀਤੀ ਜਾਵੇਗੀ। ਧੰਨਵਾਦ।